ਕਹਿੰਦੇ ਨੇ ਕਿ ਇਸ਼ਕ ਤੇ ਮੁਸ਼ਕ ਕਦੇ ਛੁਪਾਏ ਨਹੀਂ ਛੁਪਦੇ, ਅਸਲ ਵਿੱਚ ਕਦੇ ਨਾ ਕਦੇ ਸਾਹਮਣੇ ਆ ਹੀ ਜਾਂਦੇ ਹਨ। ਅੱਜ ਦੀ ਕਹਾਣੀ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਸ ਕਹਾਣੀ ਵਿੱਚ ਤਲਾਕਸ਼ੁਦਾ ਮਹਿਲਾ ਨੂੰ ਇੱਕ ਸ਼ਾਦੀਸ਼ੁਦਾ ਪੁਰਸ਼ ਦੇ ਨਾਲ ਪਿਆਰ ਹੋ ਜਾਂਦਾ ਹੈ। ਇਸ ਮੁਹੱਬਤ ਦੀ ਕਹਾਣੀ ਵਿੱਚ ਇੱਕ ਦੋ ਨਹੀਂ, ਹਾਲਾਂਕਿ ਤਿੰਨ ਕਤਲ ਹੋ ਜਾਂਦੇ ਹਨ ਅਤੇ ਜਦੋਂ ਪੁਲਿਸ ਨੂੰ ਇਸ ਘਟਨਾ ਦੇ ਬਾਰੇ ਵਿੱਚ ਜਾਣਕਾਰੀ ਹੁੰਦੀ ਹੈ, ਪੁਲਿਸ ਨੇ ਜਦੋਂ ਇਸ ਘਟਨਾ ਦੇ ਖੁਲਾਸੇ ਲਈ ਪ੍ਰਯਾਸ ਕਰਨਾ ਸ਼ੁਰੂ ਕੀਤਾ ਤਾਂ ਪੁਲਿਸ ਦੇ ਹੱਥ ਸਿਰਫ ਇੱਕ ਰੋਡਵੇਜ਼ ਬੱਸ ਦੀ ਟਿਕਟ ਲੱਗੀ ਸੀ। ਉਸ ਟਿਕਟ ਦੀ ਵਜ੍ਹਾ ਨਾਲ ਇਸ ਕਤਲ ਦਾ ਖੁਲਾਸਾ ਹੋ ਜਾਂਦਾ ਹੈ ਅਤੇ ਜਦੋਂ ਖੁਲਾਸਾ ਹੁੰਦਾ ਹੈ ਤਾਂ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੱਕ ਛੋਟਾ ਜਿਹਾ ਕਾਗਜ਼ ਦਾ ਟੁਕੜਾ ਇਸ ਘਟਨਾ ਦੇ ਖੁਲਾਸੇ ਤੱਕ ਕਿਸ ਤਰ੍ਹਾਂ ਪਹੁੰਚ ਸਕਦਾ ਹੈ। ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਸ਼ਾਇਦ ਤੁਹਾਨੂੰ ਵੀ ਬਹੁਤ ਹੈਰਾਨੀ ਹੋਵੇਗੀ। ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਵੋਗੇ ਕਿ ਜੋ ਇਨਸਾਨ ਜਿਸ ਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਹਮੇਸ਼ਾ ਲਈ ਰਹੂੰਗਾ, ਉਹ ਆਖਿਰਕਾਰ ਛੋਟੀ ਜਿਹੀ ਗੱਲ ਤੇ ਉਸ ਦਾ ਕਤਲ ਕਰਨ ਲਈ ਕਿਵੇਂ ਤਿਆਰ ਹੋ ਸਕਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ ਉੱਤਰਾਖੰਡ ਪ੍ਰਦੇਸ਼ ਦਾ ਇੱਕ ਸ਼ਹਿਰ ਦੇਹਰਾਦੂਨ। ਉਸ ਦਾ ਇਲਾਕਾ ਲੱਗਦਾ ਹੈ ਪਟੇਲ ਨਗਰ। ਪਟੇਲ ਨਗਰ ਬੜੋਵਾਲਾ ਇਲਾਕੇ ਦੇ ਨਾਲ ਜੋ ਸ਼ਿਮਲਾ ਬਾਈਪਾਸ ਲੱਗਦਾ ਹੈ, ਉੱਥੇ ਪੈਟਰੋਲ ਪੰਪ ਦੇ ਕੋਲ ਇੱਕ ਸੁੱਕਿਆ ਨਾਲਾ ਹੈ। ਉਸ ਨਾਲੇ ਵਿੱਚੋਂ ਲਗਾਤਾਰ ਬਦਬੂ ਆ ਰਹੀ ਸੀ। 25 ਜੂਨ 2024 ਦੀ ਸ਼ਾਮ ਲਗਭਗ 6:30 ਵਜੇ ਦੇ ਆਸ-ਪਾਸ ਕੋਈ ਵਿਅਕਤੀ ਪੁਲਿਸ ਕੰਟਰੋਲ ਨੰਬਰ ਤੇ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਸਾਹਿਬ, ਪੈਟਰੋਲ ਪੰਪ ਦੇ ਬਰਾਬਰ ਜੋ ਸੁੱਕਿਆ ਹੋਇਆ ਨਾਲਾ ਹੈ, ਉੱਥੇ ਬਹੁਤ ਤੇਜ਼ ਗੰਦਗੀ ਦੀ ਬਦਬੂ ਆ ਰਹੀ ਹੈ, ਉੱਥੋਂ ਨਿਕਲਣਾ ਬਹੁਤ ਮੁਸ਼ਕਿਲ ਹੋ ਰਿਹਾ ਹੈ। ਪੁਲਿਸ ਨੂੰ ਜਿਵੇਂ ਇਹ ਸੂਚਨਾ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਮੌਕੇ ਤੇ ਆਉਣ ਤੋਂ ਬਾਅਦ ਉੱਥੇ ਤਲਾਸ਼ ਕਰਨਾ ਸ਼ੁਰੂ ਕਰ ਦਿੰਦੀ ਹੈ ਕਿ ਆਖਿਰਕਾਰ ਬਦਬੂ ਕਿੱਥੋਂ ਆ ਰਹੀ ਹੈ। ਤਾਂ ਉੱਥੋਂ ਪੁਲਿਸ ਨੂੰ ਦੋ ਲਾਸ਼ਾਂ ਮਿਲਦੀਆਂ ਹਨ। ਇੱਕ ਲਾਸ਼ ਜਿਸ ਦੀ ਉਮਰ ਲਗਭਗ 20 ਜਾਂ 22 ਸਾਲ ਦੇ ਆਸ-ਪਾਸ ਦੱਸੀ ਜਾਂਦੀ ਹੈ ਅਤੇ ਦੂਸਰੀ ਦੀ ਉਮਰ ਲਗਭਗ 6 ਜਾਂ 7 ਮਹੀਨੇ ਦੇ ਆਸ-ਪਾਸ ਦੀ ਇੱਕ ਬੱਚੀ ਸੀ ਜੋ ਨਵਜਾਤ ਸੀ। ਹੁਣ ਪੁਲਿਸ ਨੇ ਜਿਵੇਂ ਹੀ ਇਹਨਾਂ ਦੋਨਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲਿਆ, ਕਬਜ਼ੇ ਵਿੱਚ ਲੈਣ ਤੋਂ ਬਾਅਦ ਪੋਸਟਮਾਰਟਮ ਦੇ ਲਈ ਭੇਜਿਆ। ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ, ਜਾਣੀ ਕਿ ਉਹਨਾਂ ਦਾ ਗਲ ਘੁੱਟਿਆ ਗਿਆ ਸੀ ਕਿਸੇ ਚੀਜ਼ ਨਾਲ, ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਤੇ ਇਸ ਤੋਂ ਸਾਫ਼-ਸਾਫ਼ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਇਹ ਦੋਨਾਂ ਦਾ ਮਾਂ ਅਤੇ ਬੇਟੀ ਦਾ ਰਿਸ਼ਤਾ ਹੈ। ਹੁਣ ਪੁਲਿਸ ਇਸ ਘਟਨਾ ਦੀ ਜੋ ਤਫਤੀਸ਼ ਸੀ, ਉਸ ਦੀ ਤਲਾਸ਼ ਕਰਨ ਲਈ ਜੁਟ ਜਾਂਦੀ ਹੈ। ਲਗਭਗ ਪੁਲਿਸ ਕਈ ਘੰਟੇ ਤੱਕ ਆਸ-ਪਾਸ ਦੀ ਛੋਟੀ ਤੋਂ ਛੋਟੀ ਚੀਜ਼ ਦੀ ਖੋਜ ਕਰਦੀ ਹੈ ਤਾਂ ਜੋ ਉਹਨਾਂ ਨੂੰ ਕੋਈ ਨਾ ਕੋਈ ਸਬੂਤ ਮਿਲ ਜਾਵੇ। ਪੁਲਿਸ ਪਰੇਸ਼ਾਨ ਹੋ ਜਾਂਦੀ ਹੈ ਤੇ ਰਾਤ ਵੀ ਕਾਫੀ ਹੋ ਜਾਂਦੀ ਹੈ, ਇਸ ਕਰਕੇ ਪੁਲਿਸ ਇੱਥੋਂ ਚਲੀ ਜਾਂਦੀ ਹੈ।
ਜਦੋਂ ਅਗਲਾ ਦਿਨ ਆਉਂਦਾ ਹੈ, 26 ਜੂਨ 2024 ਦੀ ਸਵੇਰ ਦੀ ਗੱਲ ਹੈ, ਜੋ ਸ਼ਿਮਲਾ ਬਾਈਪਾਸ ਵਾਲਾ ਰਸਤਾ ਸੀ, ਉਸ ਰਸਤੇ ਤੋਂ ਫਿਰ ਉਸੇ ਤਰ੍ਹਾਂ ਦੀ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਲੋਕ ਫਿਰ ਕੰਟਰੋਲ ਰੂਮ ਫੋਨ ਕਰਦੇ ਹਨ ਤੇ ਪੁਲਿਸ ਨੂੰ ਕਹਿੰਦੇ ਹਨ ਕਿ ਇਸ ਰਸਤੇ ਤੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ ਤੇ ਪੁਲਿਸ ਕਹਿੰਦੀ ਹੈ ਕਿ ਕੱਲ੍ਹ ਇਸ ਜਗ੍ਹਾ ਤੋਂ ਦੋ ਲਾਸ਼ਾਂ ਮਿਲੀਆਂ ਸਨ, ਹੋ ਸਕਦਾ ਉਸ ਦੀ ਵਜ੍ਹਾ ਕਰਕੇ ਇਹ ਬਦਬੂ ਆ ਰਹੀ ਹੋਵੇ। ਉਹ ਕਹਿੰਦੇ ਹਨ ਕਿ ਨਹੀਂ ਸਰ, ਬਹੁਤ ਜ਼ਿਆਦਾ ਬਦਬੂ ਆ ਰਹੀ ਹੈ ਤੇ ਕੱਲ੍ਹ ਜਿਸ ਜਗ੍ਹਾ ਤੋਂ ਲਾਸ਼ਾਂ ਮਿਲੀਆਂ ਸਨ ਉਸ ਤੋਂ ਥੋੜ੍ਹਾ ਅੱਗੇ ਹੈ। ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿਉਂਕਿ ਪਹਿਲਾਂ ਹੀ ਇੱਥੋਂ ਦੋ ਲਾਸ਼ਾਂ ਮਿਲੀਆਂ ਸਨ ਤੇ ਹੁਣ ਤੀਸਰੀ ਲਾਸ਼ ਮਿਲਣ ਦੀ ਉਮੀਦ ਲੱਗ ਰਹੀ ਸੀ। ਫਿਰ ਪੁਲਿਸ ਇੱਥੇ ਫਾਰੈਂਸਿਕ ਟੀਮ, SOG team ਤੇ ਆਸ-ਪਾਸ ਦੇ ਥਾਣਿਆਂ ਦੀਆਂ ਟੀਮਾਂ ਪਹੁੰਚਦੀਆਂ ਹਨ, ਨਾਲ ਹੀ ਵੱਡੇ ਵੱਡੇ ਅਧਿਕਾਰੀ ਪਹੁੰਚਦੇ ਹਨ। ਜਦੋਂ ਇਸ ਬਦਬੂ ਦੇ ਬਾਰੇ ਪਤਾ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ 30 ਜਾਂ 32 ਸਾਲ ਦੀ ਇੱਕ ਔਰਤ ਹੈ ਜਿਸ ਦੀ ਲਾਸ਼ ਗੱਦੇ ਵਿੱਚ ਲਪੇਟ ਕੇ ਸੁੱਟੀ ਹੋਈ ਸੀ। ਤਾਂ ਪੁਲਿਸ ਨੂੰ 2 ਦਿਨ ਵਿੱਚ 10 ਤੋਂ 12 ਘੰਟਿਆਂ ਵਿਚਕਾਰ ਦੋ ਲਾਸ਼ਾਂ ਮਿਲਣਾ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਲਾਸ਼ਾਂ ਮਿਲਣ ਤੋਂ ਬਾਅਦ ਪੁਲਿਸ ਜਾਂਚ ਪੜਤਾਲ ਕਰਨਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਨੇ ਜੋ ਟੀਮ ਬਣਾਈ ਸੀ, ਉਹ ਹਰ ਛੋਟੀ ਤੋਂ ਛੋਟੀ ਗੱਲ ਦੀ ਜਾਂਚ ਪੜਤਾਲ ਕਰ ਰਹੇ ਸਨ। ਪੁਲਿਸ ਵਾਲੇ ਇਸ ਲਾਸ਼ ਤੋਂ ਥੋੜ੍ਹਾ ਅੱਗੇ ਜਾਂਦੇ ਹਨ ਤਾਂ ਇੱਕ ਨੀਲੇ ਰੰਗ ਦਾ ਬੈਗ ਮਿਲਦਾ ਹੈ। ਜਦੋਂ ਉਸ ਬੈਗ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਉਸ ਵਿੱਚ ਉਸ ਮਹਿਲਾ ਦੇ ਕੱਪੜੇ ਤੇ ਬੱਚੇ ਦੇ ਕੱਪੜੇ ਸਨ। ਇਸ ਦੇ ਨਾਲ ਹੀ ਉਸ ਵਿੱਚ ਇੱਕ ਟਿਕਟ ਸੀ ਜਿਸ ਉੱਤੇ ਮੁੰਬਈ ਦਾ ਐਡਰੈਸ ਲਿਖਿਆ ਹੋਇਆ ਸੀ। ਫਿਰ ਉਸ ਮੁੰਬਈ ਦੇ ਐਡਰੈਸ ਦਾ ਵੀ ਪਤਾ ਕਰਦੀ ਹੈ, ਪਰ ਪੁਲਿਸ ਇਸ ਬੈਗ ਦੇ ਸਹਾਰੇ ਨਹੀਂ ਰਹਿ ਸਕਦੀ ਸੀ। ਹੁਣ ਪੁਲਿਸ ਉਹ ਕਾਗਜ਼ ਦਾ ਛੋਟਾ ਜਿਹਾ ਟੁਕੜਾ ਜਿਸ ਉੱਤੇ ਮੁੰਬਈ ਦਾ ਐਡਰੈਸ ਲਿਖਿਆ ਹੋਇਆ ਹੈ, ਇਹ ਮੁਰੀਦਾਬਾਦ ਰੋਡਵੇਜ਼ ਦੀ ਬੱਸ ਦੀ ਟਿਕਟ ਹੈ। ਪੁਲਿਸ ਜਦੋਂ ਇਹ ਟਿਕਟ ਖੋਲ੍ਹਦੀ ਹੈ ਤਾਂ ਉਸ ਉੱਤੇ ਕੁਝ ਅੱਖਰ ਮਿਟੇ ਹੋਏ ਸਨ ਤੇ ਕੁਝ ਅੱਖਰ ਬਾਕੀ ਸਨ। ਫਿਰ ਪੁਲਿਸ ਨੇ ਮੁਰੀਦਾਬਾਦ ਰੋਡਵੇਜ਼ ਬੱਸ ਵਾਲਿਆਂ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਟਿਕਟ ਕਿਸ ਸਮੇਂ ਦੀ ਹੈ, ਕੀ ਤੁਸੀਂ ਇਸ ਬਾਰੇ ਜਾਣਦੇ ਹੋ? ਤਾਂ ਜਦੋਂ ਉਹਨਾਂ ਨੂੰ ਇਹ ਟਿਕਟ ਦਿਖਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਟਿਕਟ ਬਿਜਨੌਰ ਵਿੱਚ ਇੱਕ ਜਗ੍ਹਾ ਲੱਗਦੀ ਹੈ ਨੈਟੋਰ, ਨੈਟੋਰ ਤੋਂ ਦੇਹਰਾਦੂਨ ਲਈ ਇਹ ਟਿਕਟ ਸੀ ਤੇ ਉਸ ਟਿਕਟ ਉੱਤੇ ਇਹ ਸਾਫ਼-ਸਾਫ਼ ਲਿਖਿਆ ਸੀ ਕਿ ਇਹ ਟਿਕਟ ਇੱਕ ਅਡਲਟ ਤੇ ਦੋ ਨਾਬਾਲਿਗ ਦਾ ਹੈ। ਹੁਣ ਪੁਲਿਸ ਨੂੰ ਇਹ ਸਾਫ਼-ਸਾਫ਼ ਪਤਾ ਚੱਲ ਗਿਆ ਸੀ ਇਹ ਤਿੰਨ ਜੋ ਲਾਸ਼ਾਂ ਹਨ ਇਹ ਇੱਕ ਹੀ ਹਨ। ਇਸ ਵਿੱਚ ਦੋ ਬੱਚੇ ਹਨ ਤੇ ਇੱਕ ਮਹਿਲਾ ਹੈ। ਪੁਲਿਸ ਨੇ ਇਸ ਬਾਰੇ ਹੋਰ ਜਾਣਕਾਰੀ ਇਕੱਠੀ ਕਰਨ ਲਈ ਇੱਕ ਟੀਮ ਨੂੰ ਨੈਟੋਰ ਭੇਜ ਦਿੱਤਾ, ਇਹ ਪਤਾ ਕਰਨ ਲਈ ਕਿ ਬੱਸ ਵਿੱਚ ਕੌਣ ਚੜ੍ਹਿਆ ਸੀ, ਕੌਣ ਨਹੀਂ, ਤੇ ਜੋ ਇਹ ਟਿਕਟ ਹੈ ਇਹ ਕਿਸ ਨੇ ਲਿਆ, ਬੱਸ ਵਿੱਚ ਕਿਸ ਨੇ ਸਫ਼ਰ ਕੀਤਾ।
ਤੇ ਉਹ ਮਰਨ ਵਾਲੇ ਬੱਚੇ ਕੌਣ ਸਨ, ਜਿਸ ਦੀ ਉਮਰ ਇੱਕ ਦੀ 8 ਸਾਲ ਤੇ ਦੂਸਰੇ ਦੀ ਲਗਭਗ 20-22 ਸਾਲ ਦੱਸੀ ਜਾਂਦੀ ਸੀ। ਪਰ ਉਸ ਟਿਕਟ ਤੇ ਲਿਖਿਆ ਹੋਇਆ ਸੀ 23 ਜੂਨ 2024 ਦੀ ਦੁਪਹਿਰ ਲਗਭਗ 4:11 ਤੇ ਨਟੋਰ ਤੋਂ ਬੱਸ ਚੱਲਦੀ ਹੈ ਦੇਹਰਾਦੂਨ ਲਈ। ਪਰ ਉਸ ਟਿਕਟ ਤੇ ਲਿਖਿਆ ਹੋਇਆ ਸੀ 23 ਜੂਨ 2024 ਦੀ ਦੁਪਹਿਰ ਲਗਭਗ 4:11 ਤੇ ਨਟੋਰ ਤੋਂ ਬੱਸ ਚੱਲਦੀ ਹੈ ਦੇਹਰਾਦੂਨ ਲਈ। ਤੇ ਜਦੋਂ ਬੱਸ ਦੇਹਰਾਦੂਨ ਆ ਕੇ ਰੁਕਦੀ ਹੈ ਤਾਂ ਪੁਲਿਸ ਨੇ ਦੇਹਰਾਦੂਨ ਦੇ ISBT ਦਾ ਜੋ CCTV camera ਲੱਗਿਆ ਹੋਇਆ ਸੀ, ਉਸ ਨੂੰ ਖੋਲ੍ਹ ਕੇ ਚੈੱਕ ਕਰਨਾ ਸ਼ੁਰੂ ਕੀਤਾ। ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਇਹ ਮਹਿਲਾ ਦੋ ਲੜਕੀਆਂ ਨਾਲ, ਇੱਕ ਗੋਦ ਵਿੱਚ ਤੇ ਇੱਕ ਥੋੜ੍ਹੀ ਵੱਡੀ ਹੁੰਦੀ ਹੈ। ਪੁਲਿਸ ਨੂੰ ਇਸ ਬਾਰੇ ਜਾਣਕਾਰੀ ਹੋ ਗਈ ਸੀ ਕਿ ਇਹਨਾਂ ਤਿੰਨਾਂ ਦਾ ਆਪਸ ਵਿੱਚ ਕੋਈ ਨਾ ਕੋਈ ਰਿਸ਼ਤਾ ਹੈ। ਤਾਂ ਫਿਰ ਪੁਲਿਸ ਨੇ ਜਿੰਨੇ ਵੀ ਆਸ-ਪਾਸ ਦੇ CCTV ਕੈਮਰੇ ਸਨ, ਉਹਨਾਂ ਨੂੰ ਵੀ ਖੋਲ੍ਹ ਕੇ ਚੈੱਕ ਕਰਨਾ ਸ਼ੁਰੂ ਕੀਤਾ। ਤਾਂ ਉੱਥੇ ਇੱਕ ਵਿਅਕਤੀ ਆਉਂਦਾ ਹੈ। ਉਹ ਆ ਕੇ ਕਹਿੰਦਾ ਹੈ ਕਿ ਸਰ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੈਂ ਇਸ ਮਹਿਲਾ ਨੂੰ ਕਿਸੇ ਵਿਅਕਤੀ ਨਾਲ ਮੋਟਰਸਾਈਕਲ ਤੇ ਬੈਠੀ ਦੇਖਿਆ ਸੀ, ਪਰ ਉਹ ਵਿਅਕਤੀ ਕੌਣ ਸੀ, ਮੈਨੂੰ ਉਸ ਦੇ ਬਾਰੇ ਨਹੀਂ ਪਤਾ। ਇਸ ਦੇ ਨਾਲ ਹੀ ਜਦੋਂ CCTV ਕੈਮਰੇ ਚੈੱਕ ਕੀਤੇ ਜਾਂਦੇ ਹਨ ਤਾਂ ਪਤਾ ਲੱਗਦਾ ਹੈ ਕਿ ਇਹ ਮਹਿਲਾ ਕਿਸੇ ਵਿਅਕਤੀ ਨਾਲ ਮੋਟਰਸਾਈਕਲ ਤੇ ਬੈਠੀ ਹੋਈ ਸੀ। ਤੇ ਹੁਣ ਪੁਲਿਸ ਨੇ ਜੋ ਟੀਮ ਬਣਾਈ ਹੋਈ ਸੀ, ਉਹਨਾਂ ਨੇ ਆਸ-ਪਾਸ ਦੀਆਂ ਜਿੰਨੀਆਂ ਫੈਕਟਰੀਆਂ, ਆਸ-ਪਾਸ ਦੇ ਲੋਕ, ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ ਗਈ। ਤਾਂ ਉੱਥੇ ਇੱਕ ਗੱਦਾ ਫੈਕਟਰੀ ਹੁੰਦੀ ਹੈ। ਇਸ ਗੱਦਾ ਫੈਕਟਰੀ ਵਿੱਚ 11 ਕਰਮਚਾਰੀ ਕੰਮ ਕਰਦੇ ਹਨ। ਜਦੋਂ ਪੁਲਿਸ ਨੇ ਇਹਨਾਂ 11 ਕਰਮਚਾਰੀਆਂ ਦੇ ਨਾਮ ਤੇ ਐਡਰੈਸ ਮੰਗੇ ਤਾਂ ਪਤਾ ਲੱਗਿਆ ਉਹਨਾਂ ਵਿੱਚੋਂ ਇੱਕ ਕਰਮਚਾਰੀ ਅਜਿਹਾ ਸੀ ਜਿਸ ਦਾ ਐਡਰੈਸ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਬਿਜਨੌਰ ਦੇ ਨਟੋਰ ਦਾ ਇੱਕ ਪਿੰਡ ਲੱਗਦਾ ਹੈ ਫਰੀਦਪੁਰ, ਇਹ ਉੱਥੋਂ ਦਾ ਰਹਿਣ ਵਾਲਾ ਹੁੰਦਾ ਹੈ। ਪੁਲਿਸ ਨੇ ਤੁਰੰਤ ਇਸ ਵਿਅਕਤੀ ਨੂੰ ਆਪਣੀ ਹਿਰਾਸਤ ਵਿੱਚ ਲਿਆ ਤੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਅਸਲ ਵਿੱਚ ਉਸ ਵਿਅਕਤੀ ਦਾ ਨਾਮ ਹਸਨ ਹੁੰਦਾ ਹੈ ਤੇ ਉਸ ਦੀ ਉਮਰ ਲਗਭਗ 35 ਸਾਲ ਹੈ। ਇਹ ਵਿਅਕਤੀ ਸ਼ਾਦੀਸ਼ੁਦਾ ਹੈ। ਜਦੋਂ ਉਸ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੰਦਾ ਹੈ। ਪੁਲਿਸ ਨੂੰ ਉਸ ਦੀਆਂ ਕਹਾਣੀਆਂ ਉੱਤੇ ਯਕੀਨ ਨਹੀਂ ਹੋ ਰਿਹਾ ਸੀ। ਫਿਰ ਪੁਲਿਸ ਉਸ ਨੂੰ ਸਖਤੀ ਨਾਲ ਪੁੱਛਦੀ ਹੈ ਤਾਂ ਪੁਲਿਸ ਉਸ ਵਿਅਕਤੀ ਨੂੰ ਕਹਿੰਦੀ ਹੈ ਕਿ ਤੇਰਾ ਇਸ ਹੱਤਿਆਕਾਂਡ ਨਾਲ ਕੀ ਰਿਸ਼ਤਾ ਹੈ, ਸੱਚ-ਸੱਚ ਦੱਸ ਦਿਓ, ਨਹੀਂ ਪੁਲਿਸ ਆਪਣੇ ਤਰੀਕੇ ਨਾਲ ਗੱਲ ਕਰੂਗੀ। ਜਦੋਂ ਪੁਲਿਸ ਉਸ ਵਿਅਕਤੀ ਨਾਲ ਆਪਣੇ ਤਰੀਕੇ ਨਾਲ ਗੱਲ ਕਰਦੀ ਹੈ ਤਾਂ ਉਹ ਟੁੱਟ ਜਾਂਦਾ ਹੈ ਤੇ ਫਿਰ ਬਾਅਦ ਵਿੱਚ ਸਾਰੀ ਕਹਾਣੀ ਦੱਸਦਾ ਹੈ। ਤਾਂ ਉਹ ਕਹਿੰਦਾ ਹੈ ਕਿ ਸਾਲ 2018 ਵਿੱਚ ਇਹ ਜੋ ਮਹਿਲਾ ਹੈ ਜਿਸ ਦੀ ਮੌਤ ਹੋਈ ਹੈ, ਜਿਸ ਦਾ ਨਾਮ ਰੇਸ਼ਮਾ ਹੈ ਤੇ ਇਸ ਦੀ ਉਮਰ ਲਗਭਗ 35 ਸਾਲ ਹੈ, ਉਸ ਦੀ ਬੇਟੀ ਜਿਸ ਦੀ ਉਮਰ 15 ਸਾਲ ਦੇ ਆਸ-ਪਾਸ ਹੈ ਤੇ ਜਿਸ ਦਾ ਨਾਮ ਆਨਤ ਹੈ ਤੇ ਇੱਕ 8 ਮਹੀਨੇ ਦੀ ਲੜਕੀ ਹੈ ਜਿਸ ਦਾ ਨਾਮ ਆਸ਼ਾ ਹੁੰਦਾ ਹੈ। ਅਸਲ ਵਿੱਚ ਇਹ ਦੋਨੇ ਬੱਚੇ ਉਸ ਮਹਿਲਾ ਦੇ ਹੀ ਹੁੰਦੇ ਹਨ। 2018 ਵਿੱਚ ਇਸ ਮਹਿਲਾ ਦਾ ਤਲਾਕ ਹੋ ਜਾਂਦਾ ਹੈ ਪਤੀ ਦੇ ਤਲਾਕ ਤੋਂ ਬਾਅਦ ਇਸ ਮਹਿਲਾ ਦੀ ਇਸ ਵਿਅਕਤੀ ਨਾਲ ਦੋਸਤੀ ਹੋ ਜਾਂਦੀ ਹੈ ਤੇ ਇਹ ਇੱਕ ਦੂਜੇ ਦੇ ਬਹੁਤ ਜ਼ਿਆਦਾ ਨਜ਼ਦੀਕ ਆ ਜਾਂਦੇ ਹਨ। ਨਜ਼ਦੀਕ ਹੋਣ ਤੋਂ ਬਾਅਦ ਇਹ ਉੱਥੋਂ ਮੁੰਬਈ ਚਲੇ ਜਾਂਦੇ ਹਨ। ਮੁੰਬਈ 5-6 ਮਹੀਨੇ ਰਹਿੰਦੇ ਹਨ ਤੇ ਫਿਰ ਵਾਪਸ ਆ ਜਾਂਦੇ ਹਨ। ਇਹ ਲੜਕਾ ਦੇਹਰਾਦੂਨ ਆ ਜਾਂਦਾ ਹੈ ਤੇ ਉਹ ਮਹਿਲਾ ਨੈਟੋਰ ਵਿੱਚ ਰਹਿਣ ਲੱਗਦੀ ਹੈ। ਇਸ ਦੇ ਵਿੱਚ ਹੀ ਇਹ ਮਹਿਲਾ ਲਗਾਤਾਰ ਉਸ ਵਿਅਕਤੀ ਤੇ ਆਪਣਾ ਪ੍ਰਭਾਵ ਪਾਉਂਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਂਗੀ, ਮੈਂ ਤੇਰੇ ਨਾਲ ਹੀ ਰਹਿਣਾ ਹੈ ਤੇ ਤੇਰੇ ਨਾਲ ਹੀ ਜ਼ਿੰਦਗੀ ਜੀਣੀ ਹੈ। ਜਦੋਂ ਕਿ ਇਹ ਵਿਅਕਤੀ ਸ਼ਾਦੀਸ਼ੁਦਾ ਹੈ। ਇਸ ਵਿਅਕਤੀ ਦੇ ਬੱਚੇ ਤੇ ਪਤਨੀ ਪਿੰਡ ਵਿੱਚ ਰਹਿੰਦੇ ਹਨ, ਪਰ ਇਹ ਇੱਕ ਅਜਿਹੀ ਤਲਾਕਸ਼ੁਦਾ ਮਹਿਲਾ ਨੂੰ ਪਿਆਰ ਕਰ ਬੈਠਦਾ ਹੈ ਤੇ ਇਹ ਤਲਾਕਸ਼ੁਦਾ ਮਹਿਲਾ ਇਸ ਨੂੰ ਦੇਹਰਾਦੂਨ ਵਿੱਚ ਰਹਿਣ ਲਈ ਕਹਿੰਦੀ ਹੈ ਕਿ ਕੋਈ ਕਮਰਾ ਲੱਭੋ, ਮੈਂ ਤੇਰੇ ਨਾਲ ਰਹਿਣਾ ਹੈ, ਤੇ ਇਹ ਵਿਅਕਤੀ ਪਰੇਸ਼ਾਨ ਹੋ ਜਾਂਦਾ ਹੈ। ਇਸ ਦੇ ਵਿੱਚ ਹੀ 23 ਜੂਨ 2024 ਨੂੰ ਇਹ ਮਹਿਲਾ ਬੱਸ ਚੜ੍ਹ ਕੇ ਸਿੱਧਾ ਦੇਹਰਾਦੂਨ ਦੇ ISBT ਤੇ ਉਤਰਦੀ ਹੈ ਤੇ ਇਸ ਹਸਨ ਨਾਮ ਦੇ ਵਿਅਕਤੀ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਹਸਨ, ਮੈਂ ਇੱਥੇ ਦੇਹਰਾਦੂਨ ਆ ਗਈ ਹਾਂ। ਪਰ ਹਸਨ ਨੂੰ ਜਦੋਂ ਇਸ ਗੱਲ ਬਾਰੇ ਅਚਾਨਕ ਪਤਾ ਲੱਗਦਾ ਹੈ ਤਾਂ ਉਸ ਨੂੰ ਸੱਚ ਨਹੀਂ ਆ ਰਿਹਾ ਸੀ। ਫਿਰ ਇਹ ਵਿਅਕਤੀ ਮੋਟਰਸਾਈਕਲ ਲੈ ਕੇ ਸਿੱਧਾ ਇਸ ਮਹਿਲਾ ਦੇ ਕੋਲ ਜਾਂਦਾ ਹੈ ਤੇ ਇਸ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਉਹ ਉਸ ਫੈਕਟਰੀ ਵਿੱਚ ਲੈ ਆਉਂਦਾ ਹੈ ਜਿੱਥੇ ਉਹ ਕੰਮ ਕਰਦਾ ਹੈ। ਨਾਲ ਹੀ ਇਸ ਦੇ ਦੋਨੋਂ ਬੱਚੇ ਹੁੰਦੇ ਹਨ ਤੇ ਰਾਤ ਨੂੰ ਹਨੇਰੇ ਵਿੱਚ ਜਦੋਂ ਇਹ ਸੌਂ ਜਾਂਦੇ ਹਨ, 23 ਤਰੀਕ ਦੀ ਰਾਤ ਨੂੰ ਮੌਕਾ ਮਿਲਦੇ ਹੀ ਉਹ ਜ਼ੋਰ ਨਾਲ ਇਸ ਮਹਿਲਾ ਦਾ ਗਲਾ ਦਬਾ ਦਿੰਦਾ ਹੈ। ਗਲਾ ਦਬਾਉਣ ਤੋਂ ਬਾਅਦ ਉਸ ਦੀ ਹੱਤਿਆ ਕਰ ਦਿੰਦਾ ਹੈ। ਹੁਣ ਬਚਦੇ ਹਨ ਉਹ ਦੋ ਬੱਚੇ, ਜੋ ਵੱਡੀ ਬੇਟੀ ਹੁੰਦੀ ਹੈ ਜਿਸ ਦੀ ਉਮਰ ਲਗਭਗ 15 ਸਾਲ ਹੈ। ਇਹ ਵਿਅਕਤੀ ਉਸ ਦੇ ਉੱਪਰ ਬੈਠ ਕੇ ਉਸ ਦਾ ਦਮ ਘੁੱਟ ਦਿੰਦਾ ਹੈ, ਜਿਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਨੰਬਰ ਆਉਂਦਾ ਹੈ ਛੋਟੀ ਬੇਟੀ, ਜਿਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਕਿੱਥੇ ਤੇ ਕਿਸ ਕੋਲ ਹੈ। ਇਹ ਵਿਅਕਤੀ ਇਸ ਲੜਕੀ ਨੂੰ ਵੀ ਗਲਾ ਘੁੱਟ ਕੇ ਮਾਰ ਦਿੰਦਾ ਹੈ ਤੇ ਬਾਅਦ ਵਿੱਚ ਇਹ ਵਿਅਕਤੀ ਵਾਰੀ-ਵਾਰੀ ਇਹਨਾਂ ਤਿੰਨਾਂ ਲਾਸ਼ਾਂ ਨੂੰ ਲਿਜਾ ਕੇ ਉਸ ਸੁੱਕੇ ਹੋਏ ਨਾਲੇ ਵਿੱਚ ਸੁੱਟ ਦਿੰਦਾ ਹੈ, ਪਰ ਇਸ ਮਹਿਲਾ ਨੂੰ ਉਹ ਥੋੜਾ ਅਲੱਗ ਸਿੱਟਦਾ ਹੈ ਤੇ ਇਸ ਨੂੰ ਇੱਕ ਗੱਦੇ ਵਿੱਚ ਲਪੇਟਿਆ ਹੋਇਆ ਸੀ। ਉਹ ਮਹਿਲਾ ਗੱਦੇ ਵਿੱਚ ਲਪੇਟੀ ਹੋਣ ਕਰਕੇ ਉਸ ਦੀ ਬਦਬੂ ਘੱਟ ਆਉਂਦੀ ਸੀ ਤੇ ਇਹਨਾਂ ਬੱਚਿਆਂ ਨੂੰ ਉਸਨੇ ਖੁੱਲ੍ਹਾ ਸੁੱਟਿਆ ਸੀ, ਇਸ ਕਰਕੇ ਇਹਨਾਂ ਦੀ ਬਦਬੂ ਜ਼ਿਆਦਾ ਆਉਂਦੀ ਸੀ। ਲਗਭਗ 12 ਤੋਂ 13 ਘੰਟਿਆਂ ਦੇ ਵਿਚਕਾਰ ਤਿੰਨ ਲਾਸ਼ਾਂ ਮਿਲ ਜਾਂਦੀਆਂ ਹਨ। ਪੁਲਿਸ ਜਦੋਂ ਇਸ ਘਟਨਾ ਦਾ ਖੁਲਾਸਾ ਕਰਦੀ ਹੈ ਤਾਂ ਪੂਰੀ ਘਟਨਾ ਦਾ ਖੁਲਾਸਾ ਇੱਕ ਰੋਡਵੇਜ਼ ਦੀ ਟਿਕਟ ਤੋਂ ਹੁੰਦਾ ਹੈ। ਫਿਰ ਪੁਲਿਸ ਉਸ ਵਿਅਕਤੀ ਨੂੰ ਪੁੱਛਦੀ ਹੈ ਕਿ ਤੂੰ ਇਹਨਾਂ ਨੂੰ ਕਿਉਂ ਮਾਰਿਆ, ਤਾਂ ਉਹ ਕਹਿੰਦਾ ਹੈ ਕਿ ਸਰ, ਇਹ ਮਹਿਲਾ ਸ਼ਾਦੀ ਕਰਨ ਲਈ ਮੇਰੇ ਤੇ ਬਹੁਤ ਜ਼ਿਆਦਾ ਦਬਾਅ ਬਣਾ ਰਹੀ ਸੀ। ਮੈਂ ਆਪਣੇ ਬੱਚਿਆਂ ਦਾ ਖਿਆਲ ਰੱਖਾਂ ਜਾਂ ਫਿਰ ਇਸ ਦਾ, ਮੈਂ ਆਪਣੇ ਬੱਚਿਆਂ ਨੂੰ ਪਾਲਾਂ ਜਾਂ ਫਿਰ ਇਸ ਦੇ ਬੱਚਿਆਂ ਨੂੰ। ਮੇਰੀ ਜ਼ਿਆਦਾ ਤਨਖਾਹ ਵੀ ਨਹੀਂ ਸੀ, ਬਸ ਮੈਂ ਇਹ ਇੱਕ ਗਲਤ ਫੈਸਲਾ ਲੈ ਲਿਆ ਕਿ ਇੱਕ ਤਲਾਕਸ਼ੁਦਾ ਮਹਿਲਾ ਨੂੰ ਪਿਆਰ ਕਰ ਬੈਠਾ। ਪਰ ਜਾਂਚ ਕਰਨ ਤੇ ਇਹ ਵੀ ਪਤਾ ਲੱਗਿਆ ਸੀ ਕਿ ਇਹ ਜੋ ਛੋਟੀ ਬੇਟੀ ਹੁੰਦੀ ਹੈ, ਇਹ ਇਸ ਵਿਅਕਤੀ ਹਸਨ ਦੀ ਹੀ ਹੁੰਦੀ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਉਸ ਲੜਕੀ ਦਾ ਡੀਐਨਏ ਸੈਂਪਲ ਭੇਜਿਆ ਜਾਂਦਾ ਹੈ। ਡੀਐਨਏ ਸੈਂਪਲ ਆਉਣ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਲੜਕੀ ਇਸ ਵਿਅਕਤੀ ਦੀ ਹੈ ਜਾਂ ਕਿਸੇ ਹੋਰ ਵਿਅਕਤੀ ਦੀ। ਜਦੋਂ ਉਸ ਮਹਿਲਾ ਦਾ ਤਲਾਕ ਹੁੰਦਾ ਹੈ ਤਾਂ ਇਹ ਤਲਾਕ ਉਸਦੇ ਪਤੀ ਨਾਲ 2018 ਵਿੱਚ ਹੁੰਦਾ ਹੈ, ਪਰ ਜੋ ਲੜਕੀ ਉਸਦੀ ਗੋਦ ਵਿੱਚ ਸੀ, ਉਸਦੀ ਉਮਰ ਲਗਭਗ 8 ਮਹੀਨੇ ਦੀ ਹੁੰਦੀ ਹੈ। ਪੁਲਿਸ ਨੇ 24 ਤੋਂ 36 ਘੰਟਿਆਂ ਦੇ ਅੰਦਰ ਇਸ ਘਟਨਾ ਦਾ ਖੁਲਾਸਾ ਕੀਤਾ, ਪਰ ਜਦੋਂ ਇਸ ਘਟਨਾ ਦਾ ਖੁਲਾਸਾ ਲੋਕਾਂ ਸਾਹਮਣੇ ਆਇਆ ਤਾਂ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੰਨੀ ਜਲਦੀ ਇਸ ਹੱਤਿਆਕਾਂਡ ਦਾ ਕਿਵੇਂ ਪਤਾ ਲੱਗ ਸਕਦਾ ਹੈ। ਪੁਲਿਸ ਦੀ ਬਹੁਤ ਜ਼ਿਆਦਾ ਸੂਝ-ਬੂਝ ਨਾਲ ਤੇ ਉਸ ਇਲਾਕੇ ਦੇ ਜੋ ਐਸਐਸਪੀ ਹੁੰਦੇ ਹਨ ਵਿਜੇ ਕੁਮਾਰ, ਉਸ ਦੀ ਸੂਝ-ਬੂਝ ਦੀ ਵਜ੍ਹਾ ਨਾਲ ਇਸ ਘਟਨਾਕ੍ਰਮ ਦਾ ਪਤਾ ਲੱਗ ਸਕਿਆ। ਇਸ ਲਈ ਸਹੀ ਕਿਹਾ ਹੈ ਕਿਸੇ ਨੇ ਕਿ ਇਸ਼ਕ ਮੁਸ਼ਕ ਕਦੇ ਛੁਪਾਇਆ ਨਹੀਂ ਛੁਪਦੇ, ਤੇ ਜਦੋਂ ਇਹ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਨਾਲ ਹੀ ਤਿੰਨ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਹਨ। ਹਸਨ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਤੇ ਉਸ ਦੇ ਨਾਲ ਹੀ ਉਸ ਦੇ ਜੋ ਬੱਚੇ ਹਨ, ਹੁਣ ਉਹ ਕਿਸ ਦੇ ਸਹਾਰੇ ਰਹਿਣਗੇ? ਹੋ ਸਕਦਾ ਉਹ ਵੀ ਕੱਲ੍ਹ ਨੂੰ ਕਿਸੇ ਨਵੇਂ ਦੀ ਭਾਲ ਕਰਨੀ ਸ਼ੁਰੂ ਕਰ ਦੇਣ। ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਜਾਂ ਕਿਸੇ ਦਾ ਦਿਲ ਦੁਖਾਉਣਾ ਨਹੀਂ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਜੇਕਰ ਤੁਹਾਨੂੰ ਇਹ ਕਹਾਣੀ ਸੁਣ ਕੇ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਦੇ ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।